ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi tadka and blog ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਕੱਲ੍ਹ ਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਅੱਜ ਦਾ ਨਵਾਂ ਬਲੌਗ ਸ਼ੁਰੂ ਕਰਦੇ ਹਾਂ। ਮਿਲਦੇ ਹਾਂ ਆਪਾਂ ਦਿਨੇ ਅੱਜ, ਦੇਖਦੇ ਹਾਂ ਕੀ ਕੀ ਕਰਨਾ ਹੈ। ਤੇ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਪਲੀਜ਼ ਸਬਸਕ੍ਰਾਈਬ ਕਰਾਓ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੋਂ, ਰਿਸ਼ਤੇਦਾਰਾਂ ਤੋਂ, ਫੈਮਿਲੀ ਮੈਂਬਰਾਂ ਤੋਂ। ਤੇ ਸਾਡੀ ਵੀਡੀਓ ਨੂੰ ਫੁੱਲ ਦੇਖਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਪਲੀਜ਼। ਤੁਹਾਡੇ 2 ਮਿੰਟ ਲਈ ਸਾਡਾ ਹੌਸਲਾ ਵੱਧ ਜਾਣਾ। ਤੁਹਾਡੇ 2 ਮਿੰਟ ਜੇ ਤੁਸੀਂ ਕਰੋਗੇ, ਕਮੈਂਟ ਲਾਵੋਗੇ, 2 ਮਿੰਟ ਤਾਂ ਵੈਸੇ ਲੱਗਦੇ ਵੀ ਨਹੀਂ, ਤੇ 1 ਮਿੰਟ ਦੇ ਵਿੱਚ ਵਿੱਚ ਹੋ ਜਾਂਦਾ ਕਮੈਂਟ। ਤੇ ਉਹਦੇ ਨਾਲ ਸਾਨੂੰ ਹੌਸਲਾ ਮਿਲ ਜਾਂਦਾ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ ਵਧੀਆ ਵਧੀਆ। ਤੇ ਜੇ ਕੋਈ ਨੁਕਸ ਹੁੰਦਾ ਉਹ ਵੀ ਦੱਸਿਆ ਕਰੋ, ਕੋਈ ਖਰਾਬੀ ਹੁੰਦੀ ਹੈ ਬਲੌਗ ਦੇ ਵਿੱਚ ਉਹ ਵੀ ਦੱਸਿਆ ਵੀ ਤੁਸੀਂ ਇਹਨੂੰ ਠੀਕ ਕਰੋ, ਤੇ ਜ਼ਰੂਰ ਕਰਾਂਗੇ। ਚਲੋ ਜੀ, ਮਿਲਦੇ ਹਾਂ ਦਿਨੇ ਨਵੇਂ ਬਲੌਗ ਦੇ ਵਿੱਚ। ਆਹ ਸਾਡਾ ਕੱਟਾ ਭਾਈ ਬਾਹਲੇ ਕੱਖ ਖਾਂਦਾ, 24 ਘੰਟੇ ਕੱਖ ਖਾਈ ਜਾਂਦਾ, ਗੋਹਾ ਕਰੀ ਜਾਂਦਾ। ਬੱਠਲ ਭਰ ਕੇ ਧਰ ਦਿੰਦੇ ਆ, ਖਤਮ ਕਰ ਦਿੰਦਾ ਉਹਦੇ। ਦੇਖੋ ਜੀ, ਚੰਦ ਕਿੰਨਾ ਸੋਹਣਾ ਲੱਗਦਾ।
ਨਹੀਂ, ਖਾ ਲਾਂਗੇ ਇੱਥੇ। ਆ ਕੈਸਰ ਦਾ ਨਾਮ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਕਰਦੇ ਜੀ ਆਪਾਂ ਕੱਲ੍ਹ ਵਾਲਾ ਬਲੌਗ ਅੱਜ ਫੇਰ ਕੰਟੀਨਿਊ, ਕਿਉਂਕਿ ਕੱਲ੍ਹ ਆਪਾਂ ਤੋਂ ਪੂਰਾ ਬਲੌਗ ਸ਼ੂਟ ਨਹੀਂ ਹੋ ਪਾਇਆ। ਤੇ ਕੱਲ੍ਹ ਵਾਲਾ ਬਲੌਗ ਆਪਾਂ ਅੱਜ ਦੁਬਾਰਾ ਕੰਟੀਨਿਊ ਕਰਦੇ ਹਾਂ। ਮਿਲਦੇ ਹਾਂ ਅੱਜ ਦੂਸਰੇ ਦਿਨ, ਦੇਖਦੇ ਹਾਂ ਅੱਜ ਕੀ ਕੀ ਕਰਨਾ, ਕਿੱਥੇ ਜਾਣਾ। ਸੋ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਅੱਜ ਆਪਾਂ ਧੋਤੀ ਹੈ ਕਣਕ। ਸਵੇਰੇ ਸਵੇਰੇ ਕਣਕ ਧੋ ਕੇ ਸੁੱਕਣੀ ਪਾਈ ਹੈ, ਪਰ ਉੱਤੇ ਹੋ ਗਏ ਬੱਦਲ ਕਾਫੀ। ਅੱਜ ਧੁੱਪ ਲੱਗਦਾ ਵੀ ਸ਼ਾਇਦ ਹੀ ਨਿਕਲੇ।
ਲਓ ਜੀ, ਹੁਣ ਅਸੀਂ ਚੱਲੇ ਸ਼ੇਰਪੁਰ ਨੂੰ। ਹੁਣ ਮਿਲਾਂਗੇ ਜੀ ਸ਼ੇਰਪੁਰ ਜਾ ਕੇ। ਹੈਂ? ਲਓ ਜੀ, ਅਸੀਂ ਬੈਠੇ ਹੁਣ ਸ਼ੇਰਪੁਰ ਤੇ ਇੱਥੇ ਆਏ ਤੇ ਕੰਮ ਥੋੜ੍ਹਾ ਜਿਹਾ। ਸ਼ੇਰਪੁਰ ਪਹੁੰਚ ਗਏ। ਲਓ ਜੀ, ਅਸੀਂ ਘਰ ਆ ਗਏ ਵਾਪਸ। ਹੁਣ ਅਸੀਂ ਪੀਂਦੇ ਹਾਂ ਚਾਹ ਤੇ ਨਾਲ ਖਾਂਦੇ ਹਾਂ ਭਾਜੀ ਵਿਆਹ ਵਾਲੀ, ਮਖਾਣੇ ਪਕੌੜੀਆਂ ਅੱਜ ਜਿਹਨੇ ਖਾਣੀਆਂ ਨੇ। ਲਓ ਜੀ, ਮੱਝਾਂ ਖੜ੍ਹੀਆਂ ਨੇ ਆਰਾਮ ਨਾਲ ਧੁੱਪੇ। ਕੱਖ ਕੰਡਾ ਖਾ ਲਿਆ, ਪਾਣੀ ਪੀ ਲਿਆ ਤੇ ਅੱਜ ਸਾਡਾ ਕੱਟਾ ਵੀ ਕੱਖ ਛੱਡ ਕੇ ਬਹਿ ਗਿਆ। ਕਹਿੰਦੀ ਨਜ਼ਰ ਲੱਗ ਗਈ ਵਿਚਾਰੇ ਨੂੰ। ਬੱਠਲ ਭਰਿਆ ਪਿਆ ਪਰ ਵਿਚਾਰਾ ਖਾਂਦਾ ਨਹੀਂ ਅੱਜ। ਕਿਉਂ ਬਈ, ਢਿੱਲਾ ਹੋ ਗਿਆ ਤੂੰ? ਹੈਂ ਇਟਲੀ, ਢਿੱਲਾ ਹੋ ਗਿਆ, ਨਜ਼ਰ ਲੱਗ ਗਈ ਤੈਨੂੰ? ਹੂੰ, ਨਜ਼ਰ ਲੱਗ ਗਈ। ਮਿਰਚ ਸਿੱਟੀਏ ਫਿਰ ਤੇਰੇ ਤੋਂ? ਹੂੰ? ਮਿਰਚਾਂ ਚਹਾ ਕੇ ਸਿੱਟੀਏ ਜੇ ਨਜ਼ਰ ਲੱਗ ਗਈ ਬਈ। ਖਾ ਲੈ ਕੱਖ, ਕਿ ਦਾਣਾ ਘੱਟ ਪਿਆ ਹੋਇਆ ਅੱਜ। ਲਓ ਜੀ, ਅੱਜ ਆਪਾਂ ਬਣਾਵਾਂਗੇ ਗੋਭੀ ਦੀ ਸਬਜ਼ੀ। ਗੋਭੀ ਦਾ ਇੱਕੋ ਹੀ ਨਿੱਕਾ ਜਿਹਾ ਫੁੱਲ ਹੈ, ਛੋਟਾ ਜਿਹਾ ਫੁੱਲ ਹੈ, ਇਹਦੇ ਨਾਲ ਸਰ ਜੂ ਸਾਡਾ ਅੱਜ। ਇੱਧਰ ਆਲੂ, ਪਿਆਜ਼, ਲਸਣ, ਕਰਦੇ ਹਾਂ ਤਿਆਰੀ ਸਬਜ਼ੀ ਦੀ।
ਲਓ ਜੀ, ਗੋਭੀ ਕੱਟਤੀ। ਸਾਡੇ ਕੋਠੇ ਤੇ ਆਇਆ ਕਿਸੇ ਜਵਾਕ ਦਾ ਪਤੰਗ। ਇਹ ਸਾਡਾ ਛੋਟਾ ਜਿਹਾ ਜਵਾਕ ਪਤੰਗ ਕੱਢਣ ਲੱਗਿਆ ਪਿਆ ਫਟਾਫਟ।
ਕੱਢ ਲਿਆ।
ਕੱਢ ਲਿਆ ਤਾਂ? ਕੱਢ ਲਿਆ ਤਾਂ ਕੱਢ ਲਿਆ। ਤਾਰਾਂ 'ਚ ਫਸਿਆ ਪਤੰਗ। ਕਿਸੇ ਦਾ ਵੀ ਪਤੰਗ ਸਾਡੇ ਕੋਠੇ ਤੇ ਆ ਜਾਏ, ਫਿਰ ਉਹ ਸੁੱਕਾ ਨਹੀਂ ਜਾਂਦਾ ਹੈਗਾ। ਚੱਲ ਕੇ ਉਹ ਆ ਗਿਆ, ਇੱਧਰ ਲਮਕ ਗਿਆ। ਉਹ ਲਮਕਦਾ। ਸਾਰੇ ਕੰਮ ਛੱਡ ਕੇ ਉਹਦੀ ਪਤੰਗ ਨੂੰ ਚਿੰਬੜ ਜਾਂਦੇ ਕਿਸੇ ਦਾ ਅੱਜ। ਹੁਣ ਇੱਥੋਂ ਕਿਵੇਂ ਕੱਢੇਗਾ?
ਇੱਕ ਹੋਰ ਡਿੱਗ ਪਿਆ, ਉਹ ਆ ਗਿਆ।
ਉਹਨੂੰ ਵੀ ਕੱਢ ਲਿਆ। ਆ ਰੇਹੜੀ ਲਵੇ ਲਾ ਲੈ। ਇਹ ਹੋ ਗਿਆ ਮਿਸ਼ਨ ਸਕਸੈਸਫੁਲ। ਪਤੰਗ ਚੋਰੀ।
ਖੜ ਜਾ। ਅਰੇ ਮਾਰੀ ਨਾ ਤੇ।
ਲਈ ਪਤੰਗ ਲੁੱਟਣ ਦੇ ਵਿੱਚ ਕਾਮਯਾਬ ਹੋ ਗਿਆ ਨੌਜਵਾਨ ਸਾਡਾ। ਲਓ ਜੀ, ਆਪਣੀ ਗੋਭੀ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ ਬਿਲਕੁਲ। ਬਹੁਤ ਸੋਹਣੀ ਸਬਜ਼ੀ ਬਣੀ ਹੈ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਤੇ ਹੁਣ ਆਪਾਂ ਪਾਵਾਂਗੇ ਧਨੀਆ। ਧਨੀਆ ਅਸੀਂ ਕਾਫੀ ਸਾਰਾ ਪਾਉਂਦੇ ਹੁੰਦੇ ਹਾਂ, ਵਧੀਆ ਲੱਗਦਾ ਹੈਗਾ। ਦੇਖੋ ਜੀ, ਕਿੰਨੀ ਵਧੀਆ ਲੱਗਦੀ ਹੈ।
ਲਓ ਜੀ, ਅੱਜ ਦੇ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੇ ਸਾਡੀ ਵੀਡੀਓ ਪੂਰੀ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।